ਮਿੱਤਰ ਹੈ ਕੌਣ ਹੈ? ਭਗਤ ਨਾਮਦੇਵ ਜੀ ਤੇ ਭਗਤ ਤਰਲੋਚਨ ਜੀ ਦੋਨੋਂ ਮਿੱਤਰ ਨੇ। ਦੇਖੋ, ਦੁਨੀਆ 'ਚ ਐਸੇ ਬਹੁਤ ਲੋਕ ਹੋਣਗੇ ਜਿਹੜੇ ਤੁਹਾਡੇ ਸਾਹਮਣਿਓਂ ਸ਼ੀਸ਼ਾ ਚੱਕ ਕੇ ਦੂਜੇ ਪਾਸੇ ਰੱਖ ਦਿੰਦੇ ਨੇ। ਸ਼ੀਸ਼ੇ ਨੂੰ ਚੱਕ ਕੇ ਦੂਜੇ ਪਾਸੇ ਰੱਖ ਦਿੰਦੇ ਨੇ, ਅੱਗੇ ਆਪ ਖੜੇ ਹੋ ਜਾਂਦੇ ਨੇ। ਪਰ ਦੁਨੀਆ 'ਚ ਬਹੁਤ ਘੱਟ ਲੋਕ ਹੁੰਦੇ ਨੇ ਜਿਹੜੇ ਸ਼ੀਸ਼ਾ ਚੱਕ ਕੇ ਤੁਹਾਡੇ ਸਾਹਮਣੇ ਰੱਖ ਦਿੰਦੇ ਨੇ। ਔਰ ਜਿਹੜੇ ਸ਼ੀਸ਼ਾ ਚੱਕ ਕੇ ਸਾਡੇ ਸਾਹਮਣੇ ਰੱਖਦੇ ਨੇ ਨਾ, ਉਹ ਸਾਨੂੰ ਨਿੰਮ ਦੀ ਤਰ੍ਹਾਂ ਕੌੜੇ ਲੱਗਦੇ ਨੇ। ਪਰ ਇੱਕ ਗੱਲ ਧਿਆਨ ਰੱਖਿਓ, ਜਿਹੜੇ ਸੱਜਣ ਨਿੰਮ ਦੀ ਤਰ੍ਹਾਂ ਕੌੜੇ ਹੁੰਦੇ ਨੇ, ਉਹਨਾਂ ਨੂੰ ਸਾਂਭ ਸਾਂਭ ਕੇ ਰੱਖਣਾ ਚਾਹੀਦਾ ਹੈ। ਉਹ ਮਿੱਠੇ ਨਹੀਂ ਹੁੰਦੇ, ਮਿੱਠੇ ਨਹੀਂ ਹੁੰਦੇ। ਪਰ ਇਹ ਸੱਚ ਹੈ ਕਿ ਜਦੋਂ ਵੀ ਕੋਈ ਮੁਸ਼ਕਲ ਬਣਦੀ ਹੈ ਨਾ, ਉਹ ਕੌੜੀ ਦਵਾਈ ਦੀ ਤਰ੍ਹਾਂ ਫਿਰ ਕੰਮ ਆਉਂਦੇ ਨੇ। ਪਰ ਸਾਨੂੰ ਉਹ ਸੱਜਣ ਚੰਗੇ ਨਹੀਂ ਲੱਗਦੇ ਜਿਹੜੇ ਸ਼ੀਸ਼ਾ ਸਾਡੇ ਸਾਹਮਣੇ ਰੱਖ ਦਿੰਦੇ ਨੇ ਵੀ ਤੂੰ ਆਹ ਹੈ। ਬਹੁਤ ਘੱਟ ਅਸੀਂ ਝੂਠੀ ਤਾਰੀਫ ਸੁਣਦੇ ਹਾਂ ਆਪਣੀ, ਬਈ ਤੂੰ ਆਹ ਹੈ, ਤੂੰ ਐਸਾ ਹੈ। ਇਹ ਸਾਰੇ ਸੱਜਣ ਐਸੇ ਨਹੀਂ ਹੁੰਦੇ ਜਿਹੜੇ ਤੁਹਾਨੂੰ ਤੁਹਾਡੀ ਅਸਲੀਅਤ ਦੇ ਨਾਲ ਰੂਬਰੂ ਕਰਵਾਉਂਦੇ ਨੇ। ਬਹੁਤ ਘੱਟ, ਬਹੁਤ ਥੋੜ੍ਹੇ। ਔਰ ਗੁਰਸਿੱਖ ਪਿਆਰਿਓ, ਐਸੇ ਸੱਜਣਾ ਦੀ ਕਦਰ ਹੋਣੀ ਚਾਹੀਦੀ ਹੈ, ਐਸੇ ਸੱਜਣਾ ਨੂੰ ਸੰਭਾਲ ਲੈਣਾ ਚਾਹੀਦਾ ਹੈ ਸਮਾਂ ਰਹਿੰਦਿਆਂ। ਸ਼ੇਖ ਸਾਦੀ ਜੀ ਕਹਿੰਦੇ ਕਿ ਮੈਂ ਆਪਣੇ ਮਿੱਤਰਾਂ ਤੋਂ ਦੁਖੀ ਹਾਂ। ਤਾਂ ਕਿਸੇ ਨੇ ਪੁੱਛਿਆ, ਜੀ ਮਿੱਤਰਾਂ ਕਰਕੇ ਤੇ ਲੋਕ ਸੁਖੀ ਹੁੰਦੇ ਨੇ, ਤੁਸੀਂ ਆਪਣੇ ਮਿੱਤਰਾਂ ਤੋਂ ਦੁਖੀ ਹੋ? ਉਹ ਕਹਿੰਦਾ, ਹਾਂ ਮੈਂ ਦੁਖੀ ਹਾਂ, ਮੈਂ ਇੱਕ ਚੰਗੇ ਦੁਸ਼ਮਣ ਦੀ ਭਾਲ ਦੇ ਵਿੱਚ ਹਾਂ। ਵੀ ਦੁਸ਼ਮਣ ਦੀ ਭਾਲ 'ਚੋਂ ਤੁਸੀਂ ਕਿਉਂ? ਤੋ ਸ਼ੇਖ ਸਾਦੀ ਕਹਿੰਦੇ ਕਿ ਜਿਹੜੇ ਮੇਰੇ ਮਿੱਤਰ ਨੇ ਨਾ, ਉਹ ਮੇਰੇ ਕੰਡਿਆਂ ਨੂੰ ਵੀ ਫੁੱਲ ਹੀ ਦੱਸੀ ਜਾਂਦੇ ਨੇ। ਮੇਰੇ ਜਿਹੜੇ ਕੰਡੇ ਨੇ ਉਹਨਾਂ ਨੂੰ ਵੀ ਫੁੱਲ ਹੀ ਦੱਸੀ ਜਾਂਦੇ, ਭਾਵ ਜਿਹੜੇ ਮੇਰੇ ਔਗਣ ਨੇ ਉਹਨਾਂ ਨੂੰ ਵੀ ਗੁਣੀ ਦੱਸੀ ਜਾਂਦੇ ਨੇ। ਕਹਿੰਦਾ ਮੈਂ ਦੁਸ਼ਮਣ ਦੀ ਭਾਲ 'ਚ ਹਾਂ, ਘੱਟ ਤੋਂ ਘੱਟ ਉਹ ਮੇਰੇ ਕੰਡਿਆਂ ਨੂੰ ਤੇ ਕੰਡੇ ਕਹੇ, ਮੇਰੇ ਔਗਣਾਂ ਨੂੰ ਔਗਣ ਕਹੇ। ਚੰਗਾ ਮਿੱਤਰ ਜਿਹੜਾ ਨਾ, ਉਹ ਤੁਹਾਡੇ ਕੰਡਿਆਂ ਨੂੰ ਕੰਡੇ ਰਹਿਣ ਕਹਿਣ ਦੀ ਤਾਕਤ ਰੱਖਦਾ ਹੈ। ਉਹ ਤੁਹਾਡੀ ਨਾਰਾਜ਼ਗੀ ਜਿਹੜੀ ਹੈ ਨਾ, ਉਹਨੂੰ ਸਹਿਣ ਦੀ ਤਾਕਤ ਰੱਖਦਾ ਹੈ। ਉਹ ਤੁਹਾਡੀ ਨਾਰਾਜ਼ਗੀ ਨੂੰ ਬਰਦਾਸ਼ਤ ਕਰਨ ਦੀ ਤਾਕਤ ਰੱਖਦਾ ਹੈ। ਉਹ ਚਾਹੁੰਦਾ ਹੈ ਵੀ ਕੋਈ ਗੱਲ ਨਹੀਂ, ਜੇ ਨਾਰਾਜ਼ ਹੁੰਦਾ ਹੋ ਜਾਏ, ਪਰ ਇਹਦਾ ਨੁਕਸਾਨ ਨਹੀਂ ਹੋਣਾ ਚਾਹੀਦਾ।
ਸਭ ਤੋਂ ਕੌੜੇ ਸਾਨੂੰ ਸਾਡੀ ਜ਼ਿੰਦਗੀ 'ਚ ਸਾਡੇ ਮਾਪੇ ਲੱਗਦੇ ਨੇ। ਤੁਸੀਂ ਦੇਖ ਲਓ, ਸਭ ਤੋਂ ਕੌੜੇ, ਕੁਰਖਤ ਕੌੜੇ, ਨਿੰਮ ਤੋਂ ਵੀ ਕੌੜੇ ਸਾਡੇ ਮਾਪੇ। ਪਰ ਜੇਕਰ ਦੁਨੀਆ 'ਚ ਤੁਹਾਡਾ ਕੋਈ ਹਿਤੈਸ਼ੀ ਹੈ, ਉਹ ਤੁਹਾਡੇ ਮਾਪੇ ਹੀ ਨੇ। ਹੋਰ ਕੌਣ ਹੈ ਦੱਸੋ? ਤੁਹਾਡੇ ਮਾਂ ਪਿਓ ਨੇ। ਫਿਰ ਜੇਕਰ ਕੋਈ ਤੁਹਾਨੂੰ ਚੰਗਾ ਸੱਜਣ ਸਾਥੀ ਮਿੱਤਰ ਮਿਲ ਜਾਂਦਾ, ਫਿਰ ਉਹਨੂੰ ਸੰਭਾਲਣਾ ਚਾਹੀਦਾ, ਉਹਨੂੰ ਗਵਾਉਣਾ ਨਹੀਂ ਚਾਹੀਦਾ, ਕਿਉਂਕਿ ਉਹੀ ਹੈ ਬੰਦਾ ਜਿਹੜਾ ਤੁਹਾਡੇ ਮੂੰਹ ਤੇ ਤੁਹਾਨੂੰ ਕਹਿ ਸਕਦਾ ਵੀ ਆਹ ਤੇਰੇ 'ਚ ਕਮੀ ਹੈ, ਇਹਨੂੰ ਠੀਕ ਕਰ। ਬਾਕੀ ਕੋਈ ਨਹੀਂ ਕਹਿੰਦਾ। ਉਹ ਬਾਕੀਆਂ ਨੂੰ ਇਹ ਵੇ ਵੀ ਆਪਾਂ ਕੀ ਲੈਣਾ ਦੇਣਾ, ਨਾਰਾਜ਼ ਹੋਵੇਗਾ, ਆਪਾਂ ਨਾਰਾਜ਼ ਕਰਕੇ ਕੀ ਲੈਣਾ। ਮਹਾਰਾਜ ਜੀ ਕਹਿੰਦੇ ਗੱਲੀਂ ਸੋ ਸੱਜਣ ਵੀਹ ਢੁੰਡੇਂਦੀ ਇੱਕ ਨਾ ਲਾਹਾਂ, ਕਿ ਗੱਲਾਂ ਕਰਕੇ ਸੱਜਣ ਮਿੱਤਰ ਵੀਹਾਂ ਨੇ, ਲੱਭਾਂ ਤੇ ਇੱਕ ਵੀ ਨਹੀਂ ਲੱਭਦਾ।